ਕਹਿੰਦੇ ਪ੍ਰਣਵਤ ਨਾਨਕ ਹੁਕਮ ਪਛਾਣੇ। ਉਸ ਵਾਹਿਗੁਰੂ ਦਾ ਕੀ ਹੁਕਮ ਆ? ਗੁਰ ਸਤਿਗੁਰ ਕਾ ਜੋ ਇਹ ਸਾਨੂੰ ਹੁਕਮ ਜੇ ਗੁਰੂ ਰਾਮਦਾਸ ਪਾਤਸ਼ਾਹ। ਗੁਰੂ ਕਾ ਸਿੱਖ ਸਵੇਰੇ ਉੱਠ ਕੇ ਸੋ ਭਲਕੇ ਉੱਠ। ਜਿਹੜੇ ਜਿਹੜੇ ਨਹੀਂ ਜਪਦੇ ਭਾਈ, ਮੇਰੀ ਹੱਥ ਜੋੜ ਕੇ ਬੇਨਤੀ, ਜੇ ਦੁਖੀ ਹੋ ਨਾ ਤੇ ਕਿਸੇ ਨੂੰ ਦੋਸ਼ ਨਾ ਦੇਣਾ। ਇਹ ਨਾ ਕਹਿਣਾ ਮੇਰੇ ਨਨਾਣ ਨੇ ਮੈਨੂੰ ਦੁਖੀ ਕੀਤਾ ਹੈ, ਮੇਰੇ ਭਰਾ ਨੇ ਮੈਨੂੰ ਦੁਖੀ ਕੀਤਾ ਹੈ, ਐਸੀ ਭਾਵਨਾ ਨਾ ਬਣਾਵੇ। ਦੱਦੇ ਦੋਸ਼ ਨਾ ਦੇਉ ਕਿਸੇ। ਪੜੋ ਹੁਣ ਜਿਹੜਾ ਦਿਨ ਆਉਂਦੀ ਦੋਸ਼ ਕਰਮ ਆਪਣੇ ਕਰਮ ਨੂੰ ਦੋਸ਼ ਦੇ ਵੀ ਤੇਰਾ ਗੁਰੂ ਤੇ ਕਹਿੰਦਾ ਵੀ ਸੁਭਲ ਕੇ ਉੱਠ, ਤੇ ਤੂੰ ਤਾਂ ਸਵੇਰੇ ਉੱਠਦਾ ਹੀ ਨਹੀਂ। ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲੋਕ ਦੁਖੀਆ। ਕਿੰਨੇ ਸਪਸ਼ਟ ਸ਼ਬਦ ਨੇ। ਜਿੰਨਾ ਚਿਰ ਜੀਵ ਹੁਕਮ ਨਹੀਂ ਬੁੱਝਦਾ, ਇੱਥੇ ਲਿਖਿਆ ਹੈ ਰੱਬੀ ਬਾਣੀ 'ਚ ਲਿਖਿਆ, ਤਬ ਹੀ ਲੋਕ ਦੁਖੀਆ। ਮਤਲਬ ਪਤਾ ਲੱਗ ਗਿਆ ਓਨਾ ਚਿਰ ਹੀ ਦੁਖੀ ਰਹੂਗਾ। ਮਹਾਰਾਜ ਸੁਖੀ ਹੋ ਸਕਦਾ? ਇਹ ਹੋ ਸਕਦਾ। ਗੁਰ ਮਿਲ ਹੁਕਮ ਪਛਾਣਿਆ, ਗੁਰੂ ਨੂੰ ਮਿਲਿਆ। ਜਿੰਨਾ ਚਿਰ ਨਹੀਂ ਸੀ ਬੁੱਝਦਾ ਓਨਾ ਚਿਰ ਦੁਖੀ ਸੀ। ਗੁਰੂ ਨੂੰ ਮਿਲਿਆ, ਗੁਰੂ ਰਾਮਦਾਸ ਪਾਤਸ਼ਾਹ ਨੂੰ ਮਿਲਿਆ, ਪਰਕਰਮਾ 'ਚ ਬਹਿ ਗਿਆ ਤੇ ਬਹਿ ਗਿਆ, ਅੱਖਾਂ ਅੱਡ ਕੇ ਸ੍ਰੀ ਹਰਿਮੰਦਰ ਸਾਹਿਬ ਵੱਲ ਵੇਖਣਾ ਸ਼ੁਰੂ ਕਰਤਾ ਤੇ ਆਪਣੇ ਸਾਹਿਬ ਪਿਆਰੇ ਨਾਲ ਗੱਲਾਂ ਕੀਤੀਆਂ। ਸਾਹਿਬਾ, ਮੈਂ ਬਹੁਤ ਵਾਰ ਸੁਣਿਆ ਵੀ ਹੁਕਮ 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 ਹੁਕਮ, ਤੁਹਾਡਾ ਹੁਕਮ ਕੀ ਹੈ? ਕਹਿੰਦੇ ਵੀ ਤੇਰਾ ਪੁੱਤਰਾ ਮੇਰਾ ਹੁਕਮ ਹੈ, ਗੁਰੂ ਕਾ ਸਿੱਖ ਸਵੇਰੇ ਉੱਠੇ, ਕਿ ਮੇਰਾ ਸਿੱਖ ਉਹ ਆ ਜਿਹੜਾ ਸਵੇਰੇ ਉੱਠ ਕੇ ਨਾਮ ਜਪੇ, ਉਦਮ ਕਰੇ, ਕੱਲ੍ਹ ਨੂੰ ਪ੍ਰਭਾਤ ਵੇਲੇ ਉਦਮ ਕਰੇ ਤੇ ਉੱਠ ਕੇ ਵਾਹਿਗੁਰੂ ਦਾ ਉਦਮ ਕਰਕੇ, ਉਦਮ ਕਰੇ, ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਫਿਰ ਚੜ੍ਹੇ ਦਿਵਸ ਗਾਉਂਦੇ ਹੋ ਕਿ ਨਹੀਂ ਬੋਲ। ਫਿਰ ਨਾਲ ਲਿਖਿਆ ਬਹਿੰਦਿਆਂ ਉੱਠਦਿਆਂ। ਇਹ ਕੁਝ ਤੁਹਾਡੀ ਤੇ ਮੇਰੀ ਜ਼ਿੰਦਗੀ ਹੈ ਕਿ ਨਹੀਂ? ਜੇ ਨਹੀਂ ਤੇ ਤੁਸੀਂ ਸਿੱਖ ਨਹੀਂ। ਸ਼ੁਭ ਅਮਲਾਂ ਬਾਝੋਂ ਜੇ ਤੁਹਾਡੇ ਤੇ ਅਮਲ ਨਹੀਂ ਵੀ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ। ਭੈਣੋ ਬੱਚਿਓ, ਚੌਂਕੜੇ ਮਾਰੋ, ਗੋਡਿਆਂ ਤੇ ਹੱਥ ਰੱਖ ਲਓ, ਨੱਕ ਦੀ ਕਰੂੰਬੜੀ ਤੇ ਚੱਲੋ, ਉੱਥੇ ਜਾ ਕੇ ਧਿਆਨ ਟਿਕਾਓ, ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਐਸੇ ਮਹਾਨ ਸਤਿਗੁਰੂ ਨੂੰ ਆਪਾਂ ਕਿੱਥੇ ਕੁ ਮੰਨਿਆ, ਉਹਦੇ ਬਚਨ ਨੂੰ ਆਪਾਂ ਕਿੰਨਾ ਪਛਾਣਿਆ? ਤੇ ਮੇਰਾ ਸਤਿਗੁਰੂ ਪਾਤਸ਼ਾਹ ਕਹਿੰਦਾ ਤੇਰੀ ਤੇ ਮੇਰੀ ਸਾਂਝ ਦੱਸਾਂ ਕਦੋਂ ਬਣੂਗੀ? ਜਦੋਂ ਤੂੰ ਸਵੇਰੇ ਉੱਠ ਕੇ ਨਾਮ ਜਪੇ, ਉਦਮ ਕਰੇ, ਇਸ਼ਨਾਨ ਕਰੇ, ਫਿਰ ਬੋਲੋ ਧੀਓ, ਫਿਰ ਚੜੇ ਦਿਵਸ, ਫਿਰ ਕੀ ਕਰੇ? ਬਹਿੰਦਿਆਂ ਬਹਿੰਦਿਆਂ ਉੱਠਦਿਆਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।